ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa DPC Punjabi ਤੋਂ। ਦੋਸਤੋ, ਸਮੇਂ-ਸਮੇਂ ਤੇ ਆਪਾਂ ਤੁਹਾਨੂੰ ਸਟੋਰੀਆਂ ਬਾਰੇ ਦੱਸਦੇ ਹਾਂ, ਪਰ ਅੱਜ ਅਸੀਂ ਗੁਰਦਾਸਪੁਰ ਦੇ ਜਿਹੜੇ ਆ ਮੱਛੀ ਚੌਂਕ ਪੁੱਜੇ ਹਾਂ। ਮੱਛੀ ਚੌਂਕ ਤੇ ਸਾਡੇ ਪੁੱਜਣ ਦਾ ਕਾਰਨ ਸੀ, ਇੱਥੇ ਲੁਥਰੀ ਚਾਹ ਵਾਲੇ ਨੇ ਜੋ ਕਿ 50 ਸਾਲ ਪੁਰਾਣਾ ਜਿਹੜੇ ਹੈ ਉਹ ਚਾਹ ਦਾ ਕੰਮ ਕਰਦੇ ਨੇ ਔਰ ਇਹਨਾਂ ਦੀ ਜਿਹੜੀ ਚਾਹ ਹੈ ਕਾਫੀ ਮਸ਼ਹੂਰ ਹੈ। ਤਕਰੀਬਨ ਜਿੰਨੀਆਂ ਵੀ ਦੁਕਾਨਾਂ ਸਾਰੀਆਂ ਇੱਥੇ ਮੱਛੀ ਚੌਂਕ 'ਚ ਔਰ ਆਸੇ-ਪਾਸੇ ਜਿੰਨੀਆਂ ਵੀ ਦੁਕਾਨਾਂ ਸਾਰੀਆਂ, ਉਹ ਇੱਥੇ ਚਾਹ ਪੀ ਕੇ ਜ਼ਰੂਰ ਜਾਂਦੇ ਨੇ। ਹੋਰ ਵੀ ਲੋਕੀ ਜਿਹੜੇ ਇੱਧਰੋਂ ਲੰਘਦੇ ਨੇ ਜਾਂ ਸਬਜ਼ੀ ਮੰਡੀ ਜਾਂਦੇ ਆ ਜਾਂ ਕਣਕ ਮੰਡੀ ਜਾਂਦੇ ਆ ਜਾਂ ਕਿਤੇ ਹੋਰ ਜਾਂਦੇ ਨੇ, ਇੱਥੋਂ ਚਾਹ ਜ਼ਰੂਰ ਪੀ ਕੇ ਜਾਂਦੇ ਨੇ, ਕਿਉਂਕਿ ਇਹਨਾਂ ਦੀ ਚਾਹ ਦਾ ਜਿਹੜਾ ਟੇਸਟ ਹੈ ਉਹ ਬਿਲਕੁਲ ਅਲੱਗ ਹੈ। ਤਕਰੀਬਨ ਜਦੋਂ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਜਾਂ ਇਹਨਾਂ ਨੇ ਦੱਸਿਆ ਸਭ ਤੋਂ ਪਹਿਲਾਂ, ਤਾਂ ਉਹਨਾਂ ਨੇ ਦੱਸਿਆ ਕਿ ਤਕਰੀਬਨ ਸਾਡਾ ਬਹੁਤ ਪੁਰਾਣਾ ਕੰਮ ਹੈ। ਇਹਨਾਂ ਦੇ ਪਹਿਲਾਂ ਫਾਦਰ ਸਾਹਿਬ ਕੰਮ ਕਰਦੇ ਸੀ ਚਾਹ ਦੇ, ਹੁਣ ਇਹ ਆਪ ਕਰਦੇ ਨੇ। ਔਰ ਤਕਰੀਬਨ ਸਵੇਰੇ ਅਰਲੀ ਮਾਰਨਿੰਗ ਚਾਹ ਦਾ ਕੰਮ ਸ਼ੁਰੂ ਹੋ ਜਾਂਦਾ ਹੈ ਔਰ ਰਾਤ ਦਾ ਹਨੇਰਾ ਹੀ ਹੋ ਜਾਂਦਾ ਹੈ ਚਾਹ ਪੀਂਦੇ ਬਣਾਉਂਦੇ ਬਣਾਉਂਦੇ। ਇਹਨਾਂ ਨਾਲ ਗੱਲਬਾਤ ਕਰਾਂਗੇ ਭਾਜੀ ਉਹਨਾਂ ਨਾਲ, ਕੀ ਨਾਂ ਹੈ ਔਰ ਕਿੰਨੀ ਪੁਰਾਣੀ ਦੁਕਾਨ ਹੈ ਔਰ ਕਿੱਥੇ ਜਿਹੜੀ ਦੁਕਾਨ ਸਥਿਤ ਹੈ। ਸਾਡੇ ਚੈਨਲ ਨਾਲ ਬਣਨ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੇ ਨਾਲ ਸ਼ਰਮਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਚਾਹ ਦਾ ਜਿਹੜਾ ਕੱਪ ਹੈ ਕਿੰਨੇ ਦਾ ਹੈਗਾ। ਸਰ, ਕਿੰਨੇ ਦਾ ਕੱਪ ਹੈ ਚਾਹ ਦਾ?
10 ਰੁਪਏ।
ਸਰ, ਕਿੰਨੇ ਸਾਲ ਹੋ ਗਏ ਜਿਹੜੇ ਚਾਹ ਦਾ ਕੱਪ ਜਿਹੜਾ 10 ਰੁਪਏ ਦਾ ਹੀ ਹੈ?
ਇਹ ਘੱਟ ਤੋਂ ਘੱਟ 20 ਸਾਲ ਹੋ ਗਏ, ਇੱਕੋ ਹੀ ਰੇਟ ਹੈ 10 ਰੁਪਏ।
ਸਰ, 20 ਸਾਲ ਪਹਿਲਾਂ ਵੀ 10 ਰੁਪਏ ਦਾ, ਹੁਣ ਵੀ 10 ਰੁਪਏ ਦਾ। ਮਹਿੰਗਾਈ ਦਾ ਦੌਰ ਹੈ, ਪਰ ਫਿਰ ਵੀ 10 ਰੁਪਏ ਦਾ, ਕੀ ਗੱਲ, ਕੀ ਖਾਸੀਅਤ ਹੈ, ਕੀ ਜਾਂ ਕੀ ਕਾਰਨ ਹੈ?
ਸਿਰਫ ਇੱਕ ਪਿਆਰ ਹੀ ਲੋਕਾਂ ਨੂੰ ਦੇਦਾ, ਔਰ ਕਮਾਈ ਤੇ ਕਰੀਦੀ ਨਹੀਂ। ਵੱਧ ਤੋਂ ਵੱਧ ਲੋਕਾਂ ਨੂੰ ਟੇਸਟ ਦੇਦਾ, ਬਸ ਉਹੀ ਰੇਟ ਹੈ। ਜਨਰਲ ਰੇਟ, ਮਾੜਾ ਬੰਦਾ ਵੀ ਪੀ ਸਕਦਾ, ਹਰ ਕਿਸੇ ਦੇ ਵਾਸਤੇ ਇਹੀ ਰੇਟ ਹੈ। ਤਗੜਾ ਵੀ ਆ ਜਾਏ, ਮਾੜਾ ਵੀ ਆ ਜਾਏ, 10 ਰੁਪਏ।
ਸਰ, ਕਈ ਲੋਕ ਪੈਦਲ ਵਾਲੇ ਆ, ਦੁਕਾਨਦਾਰ ਆ, ਕਈ ਕਾਰਾਂ ਤੇ ਵੀ ਆਉਂਦੇ ਹੋਣਗੇ ਫਿਰ ਪੀਣ?
ਹਾਂਜੀ, ਸਾਰੇ ਆਉਂਦੇ ਜੀ, ਅਫਸਰ ਤੱਕ ਵੀ ਆਉਂਦੇ ਪੀਣ। ਚਾਹ ਨੂੰ ਮੰਨ ਕੇ ਜਾਂਦੇ, ਵਾਕਈ ਚਾਹ ਪੀਤੀ ਹੈ।
ਬਹੁਤ ਵਧੀਆ ਇਹਨਾਂ ਨੇ ਕਿਹਾ ਕਿ ਗਰੀਬਾਂ ਵਾਸਤੇ ਵੀ 10 ਰੁਪਏ ਦਾ ਕੱਪ ਚਾਹ ਹੈ, ਅਮੀਰਾਂ ਵਾਸਤੇ ਵੀ ਜਿਹੜਾ ਚਾਹ ਦਾ ਕੱਪ 10 ਰੁਪਏ। ਇੰਨੀ ਮਹਿੰਗਾਈ ਦੇ ਬਾਵਜੂਦ ਵੀ ਆਪਾਂ ਕੱਪ ਜਿਹੜਾ ਰੇਟ ਹੈ 10 ਰੁਪਏ ਰੱਖਿਆ ਹੈ। ਇੱਕ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਨੇ ਸ਼ਰਮਾ ਜੀ ਨੇ ਸਾਨੂੰ ਦੱਸਿਆ ਹੈ ਕਿ ਇਹ ਜਿਹੜੇ ਕਸਟਮਰ ਹੈਗੇ ਆ, ਪਹਿਲੇ ਕਸਟਮਰ ਇਹਨਾਂ ਦੇ, ਔਰ ਤਕਰੀਬਨ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਆ ਸਭ ਤੋਂ ਪਹਿਲਾਂ ਇਹਨਾਂ ਚਾਹ ਪੀਤੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਸਰ?
ਮੇਰਾ ਨਾਂ ਕਿਸ਼ੋਰ ਕੁਮਾਰ।
ਕਿਸ਼ੋਰ ਕੁਮਾਰ ਜੀ, ਕਦੋਂ ਤੋਂ ਚਾਹ ਪੀ ਆ ਰਹੇ ਹੋ?
ਇਹਨਾਂ ਕੋਲ ਚਾਹ ਤੇ ਸਾਡੇ ਮਤਲਬ ਇਹਨਾਂ ਦੇ ਬਜ਼ੁਰਗਾਂ ਤੋਂ ਹੀ ਚੱਲੀ ਆ ਰਹੀ ਹੈ ਜੀ।
ਕਿੰਨੇ ਕੁ ਸਾਲ ਹੋ ਗਏ ਜੀ?
ਮੈਨੂੰ ਤੇ ਘੱਟ ਤੋਂ ਘੱਟ 20-25 ਸਾਲ ਹੋਈ ਗਏ ਆ ਸਰ।
ਇਹਨਾਂ ਨੇ ਦੱਸਿਆ ਭਾਈ ਉਹਨਾਂ ਸ਼ਰਮਾ ਜੀ ਨੇ ਕਿ ਤਕਰੀਬਨ ਤੁਹਾਡੇ ਫਾਦਰ ਸਾਹਿਬ ਵੀ ਆਉਂਦੇ ਸੀ, ਪਹਿਲੇ ਗਾਹਕ ਤੁਸੀਂ ਹੈਗੇ ਹੋ?
ਜੀ।
ਸਰ, ਪਹਿਲਾਂ ਤੁਹਾਡੇ ਫਾਦਰ ਸਾਹਿਬ ਚਾਹ ਪੀਣ ਆਉਂਦੇ ਸੀ, ਹੁਣ ਤੁਸੀਂ ਪੀਣ ਆ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਵਧੀਆ ਚਾਹ ਬਣਾਉਂਦੇ ਆ, ਇਸ ਕਰਕੇ ਤੇ ਸਾਰਾ ਮਤਲਬ ਸ਼ਹਿਰ ਵੀ ਆਉਂਦਾ ਸਾਰਾ, ਮਸ਼ਹੂਰ ਹੈ ਇਸ ਕਰਕੇ।
ਕੀ ਕਹਿਣਾ ਚਾਹੋਗੇ? ਤੁਹਾਨੂੰ ਬਹੁਤ ਸਾਰੇ ਜਿਹੜੇ ਦਰਸ਼ਕ ਹੈਗੇ ਆ ਉਹ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਇਹਨਾਂ ਜੀ ਬਾਰੇ, ਸ਼ਰਮਾ ਜੀ ਬਾਰੇ?
ਮੈਂ ਕਹਿੰਦਾ ਸ਼ਰਮਾ ਜੀ ਕੋਲ ਆਓ ਤੇ ਚਾਹ ਇੱਕ ਵਾਰੀ ਟਰਾਈ ਕਰੋ ਤੇ ਫਿਰ ਬਾਰ-ਬਾਰ ਆਓ।
ਸਾਡੇ ਨਾਲ ਹੋਰ ਵੀ ਭਾਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਕੀ ਨਾਂ ਜੀ ਆਪਣਾ?
ਮੇਰਾ ਨਾਮ ਕੇਵਲਕਰ ਸਿੰਘ ਜੀ।
ਤੁਸੀਂ ਕਦੋਂ ਤੋਂ ਚਾਹ ਪੀ ਰਹੇ ਇੱਥੇ?
ਮੈਨੂੰ ਤਾਂ ਬਹੁਤ ਪੁਰਾਣੀ ਚਾਹ ਪੀਂਦੇ ਹੋ ਗਏ ਇੱਥੇ ਜੀ, ਤੇ ਚਾਹ ਦਾ ਮਜ਼ਾ ਹੀ ਬਹੁਤ ਵਧੀਆ ਹੁੰਦਾ ਜੀ। ਇੱਕ ਇੱਕ ਚੁਸਕੀ ਦਾ ਮਜ਼ਾ ਨਾਲ ਚਾਹ ਪੀਣ ਦਾ।
ਇਹ ਕਿੱਥੋਂ ਆਉਂਦੇ ਤੁਸੀਂ ਚਾਹ ਪੀਣ?
ਮੈਂ ਹਨੂੰਮਾਨ ਚੌਂਕ ਤੋਂ ਆਉਂਦਾ ਜੀ।
ਇਹ ਦੇਖੋ ਜੀ, ਕਹਿ ਰਹੇ ਨੇ ਕਿ ਹਨੂਮਾਨ ਚੌਂਕ ਤੋਂ ਜਿਹੜੇ ਹੈ ਮੱਛੀ ਮਾਰਕੀਟ ਜਿਹੜੇ ਹੈਗੀ ਹੈ ਦੁਕਾਨ ਹੈ, ਉੱਥੇ ਚਾਹ ਪੀਣ ਆਉਂਦੇ ਨੇ ਸਪੈਸ਼ਲ। ਕੀ ਖਾਸੀਅਤ ਹੈ ਇਹਨਾਂ ਦੀ ਚਾਹ ਦੀ?
ਚਾਹ ਦਾ ਮਜ਼ਾ ਹੀ ਵੱਖਰਾ ਜੀ, ਕੁਛ ਨਜ਼ਾਰਾ ਹੀ ਬਹੁਤ ਆਉਂਦਾ, ਇੱਕ ਘੁੱਟ ਦਾ ਮਜ਼ਾ ਆਉਂਦਾ ਪੀਣ ਦਾ।
ਤੇ ਇਸ ਤਰ੍ਹਾਂ ਇਹਨਾਂ ਨੇ ਇਹੀ ਗੱਲ ਕੀਤੀ ਹੈ ਕਿ ਇਹਨਾਂ ਦੀ ਚਾਹ ਦਾ ਜਿਹੜਾ ਟੇਸਟ ਹੈ ਬਿਲਕੁਲ ਅਲੱਗ ਹੈ, ਅਲੱਗ ਹੈ, ਤਾਂ ਹੀ ਇੱਥੇ ਆਉਂਦੇ ਨੇ। ਹੋਰ ਵੀ ਆਪਾਂ ਸੱਜਣ ਜਿਹੜੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਚਾਹ ਬਾਰੇ।